ਰਮਨਾ ਪਹਿਲਵਾਨ ਪਹਿਲਵਾਨੀ ਕਰਦਾ ਕਰਦਾ ਖੇਡ ਕਬੱਡੀ ਦੇ ਵਿੱਚ ਆਇਆ ਤੇ ਟੌਪ ਦਾ ਰੇਡਰ ਬਣ ਗਿਆ ਮੈਦਾਨ ਦੇ ਵਿੱਚ। ਮਨੀ ਫਿਰ ਮੱਲੀਆਂ ਵਾਲਾ, ਆ ਮੱਲੀਆਂ ਵਾਲਾ ਕੋਸ਼ਿਸ਼ ਕਰਦਾ ਸ਼ਾਹਕੋਟ ਦੀ ਟੀਮ ਦਾ ਆ ਟੌਪਰ ਜਾਫੀ। ਹੁਣ ਦੇਖਦੇ ਵੀ ਗੱਲ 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 ਕੀ ਬਣੂਗੀ, ਆਹ ਸਮੇਂ ਨੇ ਫੈਸਲਾ ਕਰਨਾ। ਕਬੱਡੀ ਕਬੱਡੀ ਹੋਈ ਪਈ ਤੇ ਪੁਆਇੰਟ ਸ਼ਾਹਕੋਟ।
ਤਾੜੀਆਂ ਮਾਰ ਲਓ ਮਨੀ ਦੇ ਲਈ। ਜੀਆਂ ਨੂੰ ਆਖਦੇ ਐ ਗਗਨ ਸੰਧੂ ਵੀ ਪੁੱਜਿਆ ਸਾਹਮਣੇ ਕਬੱਡੀ ਪਾਉਣ ਦੇ ਲਈ ਸੁਲਤਾਨ। ਉਸਤਾਦ ਜੀ ਅੰਦਾਜ਼ ਵੇਖੋ ਮੁੰਡੇ ਦਾ, ਐਨ ਖੜ ਗਿਆ ਜਾ ਕੇ ਜਾਫੀਆਂ ਤੇ, ਐਨ ਇੱਕ ਵਾਰ ਸੋਚੀ ਪਾ ਦਿੱਤੇ ਐ ਕਿ ਟੌਪ ਟਾਈਮ ਚੱਲਦਾ ਏ ਸ਼ੀਲੂ ਸੁਲਤਾਨ ਦਾ, ਟੌਪ ਟਾਈਮ ਚੱਲਦਾ ਏ ਸ਼ੀਲੂ ਸੁਲਤਾਨ ਦਾ ਟੌਪ। ਦਿਓਲ ਬਨਮਾਲੀਪੁਰ ਵਾਲਿਆਂ ਦਾ ਧੰਨਵਾਦ ਹੈ, ਉਹਨਾਂ ਦੇ ਵੀਰ ਅਮਰੀਕ ਸਿੰਘ ਜੀ ਵੀ ਨਾਲ ਨੇ, ਪਰ ਹਰਿਆਣੇ ਵਾਲੇ ਸ਼ੀਲੂ ਦਾ ਜੱਫਾ ਸੈਦੋ ਵਾਲੇ ਦੇ। ਅੱਜ ਘਰ ਦਾ ਮੇਲਾ ਆ, ਚੱਕ ਸਾਬੂ ਵਾਲਾ ਇਸ ਵੇਲੇ ਤੇ ਨਿੱਕੇ ਦੇ ਦਰਮਿਆਨ ਟੱਕਰ, ਏ ਏ ਸਵਾਦ ਕਬੱਡੀ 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 ਕਬੱਡੀ। ਚੱਕ ਸਾਬੂ ਵਾਲਾ ਇਸ ਵੇਲੇ ਬੱਲੇ ਬੱਲੇ ਕਰਵਾਈ ਜਾਂਦਾ ਏ, ਆਹ ਸੀਜ਼ਨ 'ਚ ਮੁੰਡਾ ਸਿਰਾ ਲਾਈ ਜਾਂਦਾ ਏ। ਵੱਡੇ ਵੱਡੇ ਰੇਡਰਾਂ ਨੂੰ ਨੇ ਸਾਰਿਆਂ ਦਾ ਸਵਾਗਤ ਹੈ ਸੈਦੋਵਾਲ ਦੇ ਵੱਡੇ ਮੇਲੇ ਤੇ। ਬੜਾ ਫਰਤੀਲਾ ਮੁੰਡਾ ਤੇਜ਼ ਤਰਾਰ ਹੈ ਅੱਜ ਦੇ ਟਾਈਮ ਵਿੱਚ, ਰੁਪਿੰਦਰ ਕੌਡੀ ਦਾ ਸਟਾਰ ਹੈ। ਸ਼ੀਲੂ ਹਰਿਆਣੇ ਦਾ ਵੀ ਦੌਰ ਪੂਰਾ ਚੱਲਦਾ, ਵੱਡੇ ਵੱਡੇ ਰੇਡਰਾਂ ਨੂੰ ਪਲ ਵਿੱਚ ਠੱਲਦਾ, ਵੱਡੇ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਹ ਇੰਗਲੈਂਡ ਦੇ ਪੂਰੇ ਸੀਜ਼ਨ ਦਾ ਬੈਸਟ ਆ ਆ ਸ਼ੀਲੂ ਹਰਿਆਣੇ ਵਾਲਾ। ਦੁਨੀਆ ਦੇ ਦੋ ਕਹਿੰਦੇ ਇਸ ਵੇਲੇ ਐਨ ਮੰਨੇ ਪਰਮੰਨੇ ਆਮੋ ਸਾਹਮਣੇ ਹੈ ਮੇਰੇ ਵੀਰੋ, ਆਮੋ ਸਾਹਮਣੇ ਹੈ। ਬੁਰੀਆ ਬੁਰੀਆ ਨੰਬਰ ਸ਼ੀਲੂ ਦਾ ਨੰਬਰ ਬੇਪਲਨ ਹੱਟ it collection ਤੋਂ ਮਿੰਟੂ ਹੁੰਦਲ, ਆਸਟ੍ਰੇਲੀਆ ਦਾ ਵੱਡਾ ਯੋਗਦਾਨ। ਰੁਪਿੰਦਰ ਦੀ ਰੇਡ, ਉਸਤਾਦ ਜੀ ਦੇ ਬੋਲ।
ਹਾਂਜੀ ਮਾਸਟਰ ਜੀ, ਜੇ ਜ਼ਰੂਰੀ ਅਨਾਉਂਸਮੈਂਟ ਕਦੀ ਆਪਾਂ ਕਰਦੇ ਹੋ ਮਿਹਰਬਾਨੀ ਕਰਕੇ ਮਾਸਟਰ ਸ਼ਾਹ ਹੁਸੈਨ ਜੀ।
ਹੈਲੋ।
ਮਨਦੀਪ ਪਾਈ ਜਾਂਦਾ ਏ, ਸੈਦੋਵਾਲ ਦੇ ਕੱਪ ਦਾ ਨਜ਼ਾਰਾ ਆਈ ਜਾਂਦਾ ਏ, ਇਹ ਵੱਖਰੇ ਰਿਕਾਰਡ ਬਣਾਈ ਜਾਂਦਾ ਏ ਹਰਿਆਣੇ ਵਾਲਾ ਸ਼ੀਲੂ। ਇਸ ਵੇਲੇ ਦੋਦੇ ਵਾਲੇ ਨੂੰ ਜੱਫਾ ਲਾਈ ਜਾਂਦਾ ਏ।
ਕਮਸਾਨ ਆਓ ਅੜੇ ਕੱਡੇ ਕੱਢਦਾ ਵੇਖਿਆ ਮੈਂ ਯਾਰੋ ਸ਼ਮਸਪੁਰੀਆ ਸੁਲਤਾਨ, ਅੜੇ ਗੱਡੇ ਅੜੇ ਗੱਡੇ ਕੱਢ ਪਾਉਗੇ ਨਹੀਂ? ਅਮਨ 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 ਦੇ ਵਾਲੇ ਤਾੜੀਆਂ ਮਾਰ ਦੋ ਮੁੰਡੇ ਦੇ ਵਾਸਤੇ। ਆਓ ਆਓ ਹਾਂ।
ਅਮਨ ਦੇ ਦੇਸੀ ਫਰਮਾਨਾ ਹੈ, ਮੰਗਾ ਟਵਾਲ ਵੀ ਆਇਆ ਹੋਇਆ ਹੈ, ਸ਼ਹੀਦ ਭਗਤ ਸਿੰਘ ਕਲੱਬ ਐਬਸਫੋਰਡ ਦੇ ਨਾਲ ਜੁੜਿਆ ਹੋਇਆ ਹੈ, ਮੰਗੇ ਦਾ ਵੀ ਧੰਨਵਾਦ ਹੈ। ਦੇਸੀ ਤੇ ਸ਼ੀਲੂ ਟੱਕਰ ਪੈ ਗਈ, ਟੱਕਰ ਪੈ ਗਈ ਸਿਰੇ ਦੀ। ਏ ਹੁਣ ਹੁਣ ਨਜ਼ਾਰਾ ਆਊਗਾ ਹੀ ਆਊਗਾ। ਦੇਖੋ ਸਾਹਮਣੇ ਦੇਸੀ ਨੂੰ ਸ਼ੀਲੂ ਜਫਾ ਲਾਊਗਾ ਕਿ ਨਹੀਂ। ਆਓ ਆਓ।